ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਵਲੌਗ ਬਿਲਕੁਲ ਖਾਸ ਹੋਣ ਵਾਲਾ ਵਾ। ਤੇ ਅੱਜ ਮੈਂ ਚੱਲਾ ਸੀਗਾ ਬੱਲ ਹਾਂਡਾ ਏਜੰਸੀ ਦੇ ਵਿੱਚ। ਉਹਨਾਂ ਦੀ ਸਰਵਿਸ ਮੈਨੂੰ ਬਹੁਤ ਹੀ ਵਧੀਆ ਲੱਗੀ। ਤੇ ਮੇਰੀ ਨਾ ਐਕਟਿਵਾ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਸੀ, ਚਲਦੀ ਚਲਦੀ ਬੰਦ ਹੋ ਜਾਂਦੀ ਹੁੰਦੀ ਸੀਗੀ। ਤੇ ਮੈਂ ਬਾਹਰੋਂ ਕਈ ਮਕੈਨਿਕਾਂ ਨੂੰ ਦਿਖਾਇਆ ਤੇ ਕਿਸੇ ਕੋਲ ਵੀ ਪ੍ਰੋਬਲਮ ਜਿਹੜੀ ਉਹ ਸੋਲਵ ਨਹੀਂ ਹੋਈ। ਤੇ ਫਿਰ ਮੈਂ ਹਾਰ ਕੇ ਇੱਥੇ ਗਿਆ ਏਜੰਸੀ ਦੇ ਵਿੱਚ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਦੀ ਮੋਟਰ ਦੀ ਮੈਗਨੇਟ ਕੋਇਲ ਪੈਣ ਵਾਲੀ ਆ ਤੇ ਮੈਗਨੇਟ ਕੋਇਲ ਤੁਹਾਨੂੰ ਪਾਉਣੀ ਪੈਣੀ ਆ। ਤੇ ਉਹ ਕਹਿੰਦੇ ਕਿ ਚਲੋ ਇਹਦਾ ਤੁਹਾਨੂੰ ਕਲੇਮ ਮਿਲ ਜੂਗਾ। ਤੇ ਮੈਗਨੇਟ ਕੋਇਲ ਤਾਂ ਉਹਨਾਂ ਨੇ ਚਲੋ ਉਦਾਂ ਹੀ ਪਾਤੀ ਸੀਗੀ ਤੇ ਬਾਕੀ ਪੇਮੈਂਟ ਮੈਂ ਜਮ੍ਹਾਂ ਕਰਵਾਤੀ ਸੀ ਉਹਨਾਂ ਨੂੰ। ਤੇ ਅੱਜ ਮੈਂ ਚੱਲਾਂ ਵਾਂ, ਉਹਨਾਂ ਦਾ ਮੈਨੂੰ ਫੋਨ ਆਇਆ ਹੈਗਾ ਕਿ ਤੁਹਾਡੀ ਜਿਹੜੀ ਪੇਮੈਂਟ ਆ ਉਹ ਤੁਹਾਨੂੰ ਵਾਪਸ ਹੋ ਜਾਣੀ ਆ। ਤੇ ਹੁਣ ਮੈਂ ਚੱਲਾਂ ਹੈਗਾ ਏਜੰਸੀ ਦੇ ਵਿੱਚ ਤੇ ਜਾਣਾ ਵਾ, ਨਾਲੇ ਮੈਨੇਜਰ ਸਾਹਿਬ ਦੇ ਨਾਲ ਮਿਲਾਉਂਦਾ ਵਾ। ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਵਾ ਤੇ ਇਹਨਾਂ ਦੀ ਸਰਵਿਸ ਬਹੁਤ ਵਧੀਆ ਵਾ ਹਾਂਡਾ ਵਾਲਿਆਂ ਦੀ। ਜਿਹੜਾ ਵੀ ਕੰਮ ਤੁਸੀਂ ਕਰਵਾਉਣਾ ਹੁੰਦਾ ਵਾ, ਇੱਥੇ ਆ ਕੇ ਕਰਵਾਇਆ ਕਰੋ ਬੱਲ ਹਾਂਡਾ ਏਜੰਸੀ ਦੇ ਵਿੱਚ। ਤੇ ਚਲੋ ਮਿਲਦੇ ਆਂ ਗਾੜੀ ਜਾ ਕੇ, ਉੱਥੇ ਮਿਲਾਉਂਦਾ ਮੈਂ ਤੁਹਾਨੂੰ ਮੈਨੇਜਰ ਸਾਹਿਬ ਦੇ ਨਾਲ ਵੀ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਆਂ। ਪਹੁੰਚ ਗਿਆ ਸੀ ਮੈਂ ਹਾਂਡਾ ਏਜੰਸੀ ਦੇ ਵਿੱਚ, ਬੱਲ ਹਾਂਡਾ ਏਜੰਸੀ ਦੇ ਵਿੱਚ, ਤੇ ਜਾ ਕੇ ਮੈਨੇਜਰ ਸਾਹਿਬ ਨਾਲ ਕਰਦੇ ਆਂ ਗੱਲਬਾਤ। ਤੇ ਚਲੋ ਮਿਲਦੇ ਆਂ ਉਹਨਾਂ ਨੂੰ ਜਾ ਕੇ। ਸਤਿ ਸ਼੍ਰੀ ਅਕਾਲ ਸਰ ਜੀ, ਠੀਕ ਠਾਕ ਹੋ?
ਵਧੀਆ ਵਧੀਆ ਸਰ, ਵਧੀਆ ਜੀ, ਸਤਿ ਸ਼੍ਰੀ ਅਕਾਲ।
ਤੇ ਸਰ ਜਿੱਦਾਂ ਕਿ ਮੈਂ ਆਇਆ ਸੀ ਇੱਥੇ ਬੱਲ ਏਜੰਸੀ ਦੇ ਵਿੱਚ ਤੇ ਪ੍ਰੋਬਲਮ ਮੇਰੀ ਹੱਲ ਨਹੀਂ ਹੁੰਦੀ ਪਈ, ਇਹ ਮਿਸਿੰਗ ਦੀ ਪ੍ਰੋਬਲਮ ਆਉਂਦੀ ਸੀ।
ਜੀ।
ਮੈਂ ਨਾ ਬਾਹਰ ਬੜੇ ਮਕੈਨਿਕਾਂ ਨੂੰ ਦਿਖਾਇਆ ਤੇ ਹੱਲ ਨਹੀਂ ਹੁੰਦਾ ਪਿਆ। ਤੇ ਇਹ ਭਾਜੀ ਅਨੂਪ ਨੇ, ਇਹਨਾਂ ਨੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਪ੍ਰੋਬਲਮ ਹੱਲ ਕਰਤੀ। ਇਹਨਾਂ ਨੂੰ ਪ੍ਰੋਬਲਮ ਲੱਭ ਗਈ ਤੇ ਇਹਨਾਂ ਨੇ ਨਾ ਮੇਰੀ ਮੈਗਨੇਟ ਕੋਇਲ ਦਾ ਕੰਮ ਕਰਤਾ। ਪੈਸੇ ਚਲੋ ਮੈਂ ਦੇ ਗਿਆ ਸੀਗਾ ਪਹਿਲਾਂ ਇਹਨਾਂ ਨੂੰ, ਤੇ ਉਹ ਪੈਸੇ ਇਹਨਾਂ ਨੇ ਹੁਣ ਮੈਨੂੰ ਰਿਫੰਡ ਕਰ ਦਿੱਤੇ ਆ। ਤੇ ਮੈਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ। ਤੇ ਤੁਸੀਂ ਸਰ ਦੱਸਿਓ ਕਿ ਜਦੋਂ ਨਵੀਂ ਗੱਡੀ ਲਈਦੀ ਆ, ਕਿੰਨੇ ਚਿਰ ਤੱਕ ਇਹਦਾ ਕਲੇਮ ਮਿਲ ਜਾਂਦਾ ਸਾਨੂੰ?
ਨਵੀਂ ਗੱਡੀ ਲਈ ਦੀ ਹੈ, ਤਿੰਨ ਸਾਲ ਤੱਕ ਹੁੰਦੀ ਹੈ, ਲਿਮਟ ਹੁੰਦੀ ਹੈ ਇਹਨਾਂ ਦੀ, ਤਿੰਨ ਸਾਲ ਤੱਕ ਕਲੇਮ ਲੈ ਸਕਦੇ ਹੋ।
ਤੇ ਤਿੰਨ ਸਾਲ ਤੱਕ ਚਲੋ ਕਲੇਮ ਮਿਲ ਜਾਂਦਾ। ਤੇ ਮੇਰਾ ਨਾ ਤਿੰਨ ਸਾਲ ਕੰਪਲੀਟ ਹੋ ਗਏ ਸੀ, ਤਿੰਨ ਸਾਲ ਤੋਂ ਉੱਪਰ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਮੁੜ ਕੇ ਕਿੰਨੇ ਪੈਸੇ ਲੱਗਦੇ?
ਫਿਰ ਐਕਸਟੈਂਡ ਵਾਰੰਟੀ ਬਣਦੀ ਹੈ ਚੌਦਾਂ ਸੌ ਰੁਪਏ ਦੀ।
ਚੌਦਾਂ ਸੌ ਰੁਪਏ ਦੀ। ਉਹ ਚੌਦਾਂ ਸੌ ਰੁਪਏ ਮੈਂ ਇਹਨਾਂ ਨੂੰ ਦਿੱਤੇ ਸੀਗੇ ਤੇ ਇਹਨਾਂ ਨੇ ਨਾ ਮੇਰਾ ਕੰਮ ਬਿਲਕੁਲ ਹੁਣ ਫ੍ਰੀ ਦੇ ਵਿੱਚ ਕਰਵਾਤਾ। ਜਿਹੜੀ ਮੈਗਨੇਟ ਕੋਇਲ ਮੈਂ ਪਵਾਈ ਹੈ ਨਾ, ਬਿਲਕੁਲ ਮੈਨੂੰ ਫ੍ਰੀ ਪਈ ਆ। ਤੇ ਸਾਰੇ ਹੀ ਜਣੇ ਇੱਥੇ ਆਇਆ ਕਰੋ, ਵਿਜ਼ਿਟ ਕਰਿਆ ਕਰੋ, ਬਹੁਤ ਹੀ ਵਧੀਆ ਇੱਥੋਂ ਸਰਵਿਸ ਮਿਲਦੀ ਆ। ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ। ਤੇ ਇਹਨਾਂ ਨੇ ਵੀਰ ਜੀ ਹੁਣਾਂ ਨੇ ਮੈਗਨੇਟ ਕੋਇਲ ਦਾ ਜਿਹੜਾ ਹੱਲ ਕੀਤਾ ਸੀ, ਕਿਸੇ ਨੂੰ ਪ੍ਰੋਬਲਮ ਲੱਭਦੀ ਨਹੀਂ, ਤੇ ਇਹਨਾਂ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਜਿਹੜਾ ਮੈਗਨੇਟ ਕੋਇਲ ਦਾ ਜਿਹੜਾ ਕੰਮ ਕਰ ਦਿੱਤਾ। ਹਾਂਜੀ, ਤੁਸੀਂ ਦੱਸੋ ਕੁਝ ਆਪਣੇ ਬਾਰੇ।
ਠੀਕ ਹੈ ਜੀ, thank you sir, thank you so much ਭਾਜੀ, ਤੁਸੀਂ ਆਏ ਹੋ, ਵਿਜ਼ਿਟ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੇ ਬਾਕੀ ਕਸਟਮਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੇ ਹਾਂ ਕਿ ਟਾਈਮ ਦਿਓ ਥੋੜਾ ਜਿਹਾ ਤੇ ਆਪਣੀ ਪ੍ਰੋਬਲਮ ਹੱਲ ਕਰਾਓ, ਕਿਉਂਕਿ ਕਾਹਲੀ ਬਾਹਲੀ 'ਚ ਕੋਈ ਵੀ ਕੰਮ ਨਹੀਂ ਹੁੰਦੇ। ਅਗਰ ਟਾਈਮ ਦਿਓਗੇ, ਥੋੜਾ ਟਾਈਮ ਪੀਰੀਅਡ ਦੇ ਮਿਲ ਜਾਏਗਾ ਤੇ ਆਪਾਂ ਉਹ ਪ੍ਰੋਬਲਮ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸੋਲਵ ਕਰ ਸਕਦੇ ਹਾਂ।
ਚਲੋ ਜੀ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, thank.
ਰੋਜ਼ ਦਾ ਲੰਗਰ ਆ ਗਿਆ ਹੈਗਾ ਤੇ ਮੈਂ ਕਿਹਾ ਚਲੋ ਰੋਜ਼ ਦਾ ਲੰਗਰ ਛਕ ਲੈਂਦੇ ਆ। ਤੇ ਸਾਰੇ ਭੈਣ ਭਰਾਵਾਂ ਨੇ ਕਹਿਣਾ ਕਿ ਲੰਗਰ ਹੀ ਛਕਦਾ ਰਹਿੰਦਾ, ਲੰਗਰ ਨਹੀਂ ਛੱਡਦਾ ਕੋਈ ਵੀ। ਤੇ ਮੇਰੇ ਡੈਡੀ ਜੀ ਹੁਣਾਂ ਨੇ ਮੈਨੂੰ ਇੱਕ ਹੀ ਗੱਲ ਕਹੀ ਸੀਗੀ ਕਿ ਜਦੋਂ ਵੀ ਗੁਰੂ ਘਰੇ ਜਾਣਾ ਵਾ, ਗੁਰੂ ਘਰ ਦਰਸ਼ਨ ਕਰਨੇ ਆ, ਮੱਥਾ ਟੇਕਣਾ ਤੇ ਜਾ ਕੇ ਲੰਗਰ ਦੇ ਵਿੱਚ ਇੱਕ ਪ੍ਰਸਾਦਾ ਜ਼ਰੂਰ ਛਕਣਾ ਵਾ, ਕਿਉਂਕਿ ਜਿੰਨੀ ਸੇਵਾ ਲੰਗਰ ਲਾਉਣ ਦੇ ਵਿੱਚ ਲੱਗਦੀ ਆ ਨਾ, ਓਨੀ ਲੰਗਰ ਛਕਣ ਦੇ ਨਾਲ ਵੀ ਲੱਗਦੀ ਆ। ਤੇ ਇਸ ਕਰਕੇ ਮੇਰੇ ਸਾਰੇ ਭੈਣ ਭਰਾ ਨਾ ਲੰਗਰ ਦਾ ਪ੍ਰਸਾਦਾ ਜ਼ਰੂਰ ਛਕਿਆ ਕਰੋ। ਤੇ ਚਲੋ ਛਕਦੇ ਆ ਰੋਜ਼ ਦਾ ਲੰਗਰ।
ਮਹਾਰਾਜ ਚੜ੍ਹਦੀ ਕਲਾ ਕਰੇ, ਯਾਤਰਾ ਸਫਲ ਕਰੇ ਸੱਚੇ ਪਾਤਸ਼ਾਹ ਤੁਹਾਡੀ। ਆਜੋ ਮੇਰੇ ਵੀਰ ਜੀ, ਆਜੋ ਵੀਰ ਜੀ, ਜੇ ਪ੍ਰਸ਼ਾਦਾ ਛਕਣਾ ਭੈਣੋ ਅੰਦਰ ਬਹਿ ਕੇ ਛਕੋ। ਆਜੋ।
ਪਹੁੰਚ ਗਿਆ ਸੀ ਹੁਣ ਮੈਂ ਘਰ ਤੇ ਚਲੋ ਵਲੋਗ ਦੀ ਹੁਣ ਇੱਥੇ ਕਰਦੇ ਆ ਸਮਾਪਤੀ। ਤੇ ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।